ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵਾਹਿਗੁਰੂ ਦੀ ਮਿਹਰ ਨਾਲ ਤੁਸੀਂ ਸਾਰੇ ਠੀਕ ਹੋਵੋਗੇ ਬਾਈ। ਮਾਲਕ ਨੇ ਦਿਨ ਲਿਆਂਤਾ ਵੀ ਅੱਜ ਆਪਾਂ ਵੱਢਣ ਲੱਗੇ ਕਣਕ ਨਾ ਸੁੱਖ ਸੰਤ ਨਾਲ। ਫਾਰਮ ਟਰੱਕ ਸੱਠ ਖੜਿਆ ਬਈ ਆਪਣਾ। ਆਪਣਾ ਪਿੰਡ ਲਾਂਗਾ ਬਈ, ਤੁਹਾਨੂੰ ਸਾਰਿਆਂ ਨੂੰ ਪਤਾ ਹਨਾ। ਭਾਂਤੀ ਲੰਬੜਦਾਰ ਲੰਗ ਵਾਲੇ ਨੇ ਦੋ ਕੰਬਾਈਨਾਂ ਲਾਤੀਆਂ, ਪਹਿਲਾਂ ਇੱਕ ਲਿਆ ਫਿਰ ਦੂਈ ਲਾਤੀ, ਦੋਹੇ ਚਲਾਤੀਆਂ। ਦੇਖੋ ਮੇਰੇ ਮਿੱਤਰੋ ਹਨਾ, ਬੜੀ ਖੁਸ਼ੀ ਦੀ ਯਾਰ ਚਿਹਰੇ ਤੇ ਨਾ। ਮਾਲਕ ਦੀ ਕਿਰਪਾ ਨਾਲ ਸਾਰਿਆਂ ਨੂੰ ਚਾਅ ਹੁੰਦਾ ਜੱਟਾਂ ਨੂੰ। ਸਾਡੇ ਕੰਬਾਈਨ ਲੱਗੀ ਵੀ ਆ, ਹੱਸ ਰਹੇ ਹੁੰਦੇ ਆਪਾਂ ਸਾਰਿਆਂ ਨਾਲ। ਦਿਨੇ ਹੋਰ ਹੁੰਦਾ ਨਾ ਤਾਂ ਜਦੋਂ ਕੰਬਾਈਨ ਲੱਗੀ ਹੁੰਦੀ, ਟਰਾਲੀਆਂ ਭਰ ਭਰ ਕੇ ਮੰਡੀ ਜਾ ਰਹੀਆਂ ਹੁੰਦੀਆਂ ਨੇ, ਚਾਅ ਹੁੰਦਾ ਯਾਰ ਆਪਾਂ ਨੂੰ ਸਾਰਿਆਂ ਨੂੰ। ਜਲੇਬੀਆਂ ਖਾਈਏ ਨਾ, ਟਰੈਕਟਰ ਰੱਖੀਏ, ਡੈਕ ਲਾਈਏ, ਲਾਣੇਦਾਰਾਂ ਤੋਂ ਗਾਲਾਂ ਖਾਈਏ। ਆ ਭਾਂਤੀ ਲੰਬੜਦਾਰ ਆ, ਦਰਸ਼ਨ ਫੋਰਮੈਨ ਜੀ ਬੈਠੇ ਨੇ। ਕਿਉਂਕਿ ਕਹਿੰਦਾ ਜਦ ਤੱਕ ਗਾਲਾਂ ਨਾ ਖਾਈਏ ਨਾ ਜੱਟਾਂ ਦਾ ਸਵਾਦ ਜਿਹਾ ਨਹੀਂ ਹੁੰਦਾ, ਨਾ ਪਰੌਂਠੇ ਹਜਮ ਹੋਣ। ਆ ਕੋਨੀ ਜੱਟ ਬੈਠਿਆ ਆਪਣਾ ਨਾ। ਬਈ ਤੁਹਾਨੂੰ ਇੱਕ ਹਾਸੇ ਵਾਲੀ ਬੜੀ ਘੈਂਟ ਗੱਲ ਦੱਸਦਾ। ਆ ਮਾਲਕ ਦਾ ਸ਼ੁਕਰ ਕਰਦੇ ਹੋਏ ਨਾ, ਸ਼ੁਕਰਾਨਾ। ਬਾਬਾ ਵੀ ਸਾਡਾ ਹਾਸੀ ਮਜ਼ਾਕ ਵਾਲਾ ਬਹੁਤ ਆ ਯਾਰ। ਇਹ ਇਹ ਬਾਈ ਫੋਰਮੈਨ ਨਤੀਸ਼ ਨਹੀਂ ਖੜੇ ਨੇ, ਡਰਾਈਵਰ ਸਾਰੇ ਦੋਹੇ ਕੰਬਾਈਨਾਂ ਦੇ ਬਾਈ ਹੈ ਨਾ। ਬੁਗਨੇ ਭਰ ਗਏ ਦੋਹਾਂ ਦੇ। ਡੈਡੀ ਹੁਣੀ ਹੇਠਾਂ ਗੱਲਾਂ ਮਾਰਦੇ ਹਾਸੀ ਮਜ਼ਾਕ ਦੀਆਂ। ਇੱਕ ਤੁਹਾਨੂੰ ਹਾਸੇ ਵਾਲੀ ਗੱਲ ਦੱਸਦਾ ਬਾਈ, ਵੀਡੀਓ ਦੇ ਨਾ ਐਂਡ ਤੱਕ ਜੁੜੇ ਰਹਿਣਾ ਹੁਣ ਬਾਈ, ਕੋਈ ਵੀ ਨਾ ਲੰਘਾਇਓ ਨਾ। ਤੁਹਾਨੂੰ ਇੰਨਾ ਕੁ ਸਵਾਦ ਆਊ, ਛੱਡ ਦਿਓ ਗੱਲਾਂ। ਕਿਉਂਕਿ ਯਾਰ ਥੋੜ੍ਹਾ ਜਿਹਾ ਹੋਊਗਾ ਤਾਂ ਹਨੇਰਾ ਬਈ ਆਪਾਂ ਨੂੰ ਨਾ, ਕਿਉਂਕਿ ਸਾਢੇ ਛੇ ਕੁ ਵਜੇ ਲਾਈ ਜਾਂਦੇ, ਆਪਣਾ ਨਿਬੜਦਾ ਦਾ ਕੰਮ ਬਾਰਾਂ ਵਜੇ। ਹੁਣ ਆਪਾਂ ਯਾਰ ਰੋਟੀ ਖਾਵਾਂਗੇ ਨਾ, ਸੱਤ ਅੱਠ ਮਿੰਟ ਦੀ ਤਾਂ ਇੰਨੇ ਕੁ ਨਜ਼ਾਰੇ ਆਉਣਗੇ ਨਾ ਤੁਹਾਨੂੰ। ਅੱਛਾ, ਸਾਰਾ ਕੁਛ ਰੀਅਲ ਆ ਬਾਈ, ਨਾਲ ਬਣੇ ਰਹੋ ਨਾ, ਵੀਡੀਓ ਲੰਘਾਇਓ ਨਾ ਕੋਈ ਵੀ, ਸੱਚੀ ਸਵਾਦ ਆਊ ਤੁਹਾਨੂੰ। ਇੱਕ ਮੇਰੀ ਰਿਕੁਐਸਟ ਹੈ ਮੇਰਾ ਭਾਈ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਐਂਡ 'ਚ ਸ਼ੇਅਰ ਕਰ ਦਿਓ ਜਰੂਰ। ਆ ਜਾਓ ਮੇਰਾ ਭਾਈ, ਦੇਖੋ।
ਇਧਰੋਂ ਕਰਦੇ ਮੈਂ ਲਾਈਟ ਤਾਂ ਹੀ ਮੂੰਹ ਦਿਖੂਗਾ।
ਆਏ ਬਲੈਕ
ਓ ਹੈਲੋ, ਕੋਈ ਯਾਰ ਆ ਕੀ ਕਰਿਆ?
ਅੱਛਾ
ਹੁਣ ਆਉਣ ਦੇ ਲਵੀ।
ਲੋ ਜੀ।
ਮੂੰਹ ਤਾਂ ਹੀ ਦਿਖੂਗਾ।
ਆਈ ਲੰਬੜਦਾਰ ਜੀ।
ਹੈਗੇ ਨਹੀਂ
ਹਾਂ ਜੀ।
ਹੋਰ ਬਾ ਕੁਛ?
ਆ ਪ੍ਰਧਾਨ ਜੀ ਨੂੰ ਪਾਓ ਜੀ ਇੱਧਰ। ਰੱਖ ਦੇ, ਕੋਈ ਚੱਕਰ ਨਹੀਂ।
ਆ ਮਹਾਵੀਰ ਨੂੰ ਦੋ ਪ੍ਰਸਾਦ ਦੇ ਦੇ।
ਲਓ ਜੀ, ਇਹ ਹੁਣ ਖਾ ਲਾ।
ਆਉਣ ਦੇ ਕਾ।
ਚਾਰ ਮਿਰਚ ਦਵਾਈ।
ਹਾਂ ਜੀ।
ਅੰਕਲ ਜੀ।
ਯਾਰ ਸੇਮੀਆਂ ਪਾਓ ਜੀ।
ਲਿਆਓ ਜੀ, ਲਿਆਓ। ਧਰ ਦੇ, ਧਰ ਦੇ, ਧਰ ਦੇ।
ਆ ਲੋ ਜੀ, ਲਾਲ ਮਿਰਚ ਵਾਲੇ ਹਰੀ।
ਲਾਲ ਇਹ ਕਰ ਦੇ।
ਲਾਲ ਜੀ।
ਸੁਖਮਣਾ ਦਾ ਬਲਾਕ ਔਖਾ ਹੀ ਲੋਟ ਆਊਗਾ ਤੇਰੇ ਤੋਂ।
ਕਰ ਦਾਂਗੇ ਸੌਖਾ ਲੋਟ।
ਅਭੀ ਮੱਛੀ ਖਾਦਾ ਕੌੜਾ ਹੋ ਜਾਏਗਾ ਮਰ ਜਾ।
ਮਿਰਚਾਂ ਨੇ ਖਾਈ ਆ।
ਮਿੱਠਾ ਬੜਾ ਹੈ।
ਕੋਈ ਨਹੀਂ, ਰੋਟੀ ਖਾ ਲਾ, ਮੱਛਰ ਖਾ ਜਾਣਗੇ ਨਹੀਂ ਤੈਨੂੰ।
ਆ ਲੈ ਦੱਸ, ਇਹਨੂੰ ਲੈ ਦਾ ਬੰਦੇ ਨੂੰ ਦਿਖਦਾ ਨਹੀਂ ਬਾਈ।
ਟੌਰਚ ਲਾ ਕੇ ਖਾਊਗਾ।
ਕੱਲ ਜੀ ਨਹੀਂ ਬਣਦੀ ਯਾਰ।
ਹੂੰ, ਗੱਲ ਲੈ ਦੀ ਗੱਲ ਨਹੀਂ ਬਣਦੀ ਜੀ।
ਦਾਲ ਹੋਰ ਪਵਾ ਲਿਓ ਜੀ, ਪ੍ਰਸ਼ਾਦੇ ਹੋਰ ਲੈ ਲਓ, ਵਾਧੂ ਨਹੀਂ ਸਮਾਨ ਸਾਰਾ ਆਪਣੇ ਲਈ।
ਇੱਧਰ ਦਾਲ ਪਾਓ ਪ੍ਰਧਾਨ ਜੀ ਨੂੰ।
ਹਾਂ ਜੀ,
ਬਲੌਗ ਦੇ ਚੱਕਰ 'ਚ ਸਰਕਾਰ ਨੂੰ ਭੁੱਖਾ ਨਾ ਰੱਖ ਦੇ। ਐਸੇ ਉਹਨਾਂ ਨੇ ਬਲੌਗ ਕਿਹਾ ਤੁਹਾਡੇ।
ਉੱਚੀ ਤਾਂ ਕਹਦੇ ਥੋੜੀ ਜੀ।
ਬਲੌਕਾਂ ਦੇ ਵਿੱਚ ਥੋੜੀ ਰਹਿੰਦੇ ਸੀ।
ਖਾ ਲਾ ਵੀਰਾ ਜੀ। ਅੰਕਲ ਜੀ, ਉਹਦਾ ਪ੍ਰਸ਼ਾਦਾ ਜੀ
ਲਓ ਜੀ ਲਗਾਰ
ਦੋ ਜੀ।
ਚੱਲ ਸੋਹਣੇ ਆ।
ਹਾਂ ਜੀ, ਪਿੱਛੇ ਨਾ ਹਟ ਹੁਣ, ਚੱਲਣ ਦੇ ਬਰਾਬਰ ਏ।
ਗੱਡੀ ਸਲੋ ਚੱਲ ਰਹੀ ਹੈ ਇੱਧਰ।
ਸਾਰੇ ਤਾਂ ਹੈਗੇ ਨੇ।
ਹਾਂ ਬਾਬਾ ਜੀ,
ਇੱਧਰ ਚੱਕਰ ਟੁੱਟ ਗਏ ਥੋੜੇ ਜਿਹੇ।
ਨੰਬਰਦਾਰ ਜੀ ਦੋ ਜੀ, ਦੋ ਹੀ ਖਾ ਲਾ।
ਆਉਣ ਦੇ ਦਿੱਤਾ। ਇੱਕ ਇੱਕ
ਚਾਰ ਦਾ ਅੰਕਲ ਜੀ ਹੋਰ ਜੀ
ਪੰਜ ਦੇ ਦਿਓ ਜੀ।
ਸਬਜੀ ਜੀ।
ਨਹੀਂ ਪਤਾ ਵਾਧੂ ਆਈ ਸੁਣੋ।
ਇਹ ਬੰਦਾ ਕਹਿੰਦਾ ਮੇਰੀ ਰੋਟੀ ਖਾਂਦੇ ਦੀ ਫੁੱਲ ਵੀਡੀਓ ਬਣਾਓ ਕਹਿੰਦਾ ਹੈ ਸੁਖਮਨ,
ਹੌਲੀ ਹੌਲੀ ਘੁਮਾ, ਹੌਲੀ ਹੌਲੀ।
ਹਾਂ ਜੀ।
ਕਹਿੰਦਾ ਮੈਂ ਰੋਟੀ ਖਾਣਾ, ਤੁਸੀਂ ਮੇਰੀ ਵੀਡੀਓ ਵੀ ਨਹੀਂ ਬਣਾ ਸਕਦੇ।
ਕਹਿੰਦਾ ਕੱਲੀ ਕੱਲੀ ਬੁਰਕੀ ਅੰਦਰ ਜਾਂਦੀ ਦਿਖੇ।
ਮੂੰਹ ਤਾਂ ਜੱਗ ਉੱਪਰ ਨੂੰ ਸੁਨੱਖਿਆ।
ਪਾਪੀ ਬੰਦਾ ਨੇ ਪਾਪੀ।
ਕਾਏ ਹਾਏ ਕਹਿਰੇ ਕੱਟਦਾ।
ਮੇਰੇ ਸਾਰਿਆਂ ਨੂੰ ਪਾਣੀ ਪਾਓ ਬਈ ਓਏ।
ਪਾਣੀ ਦਾ ਗਲਾਸ ਰੱਖ ਓਏ।
ਪਾਣੀ ਵੀ ਹੈਗਾ ਓਏ।
ਲਓ ਜੀ।
ਬਾਬਾ ਜੀ।
ਬਾਬਾ ਦਿਨ ਵਾਲਾ ਹੈ, ਰਾਤ ਨੂੰ ਕਿੱਥੇ ਦਿਖਦਾ?
ਮੈਂ ਕਹੇ ਬਾਬਾ ਕਲਾ ਮੋਟੋ ਵਿੱਚ ਹੋਰ ਹੁੰਦਾ ਬਾਬਾ।
ਦਿਨ ਚ ਬਾਬਾ ਹੋਰ।
ਐ ਬਾਬੇ,
ਯਾਰ ਬੇਇੱਜ਼ਤੀ ਨਾ, ਬੇਇੱਜ਼ਤੀ ਨਾ ਕਰ ਯਾਰ।
ਬਾਬਾ ਖਾ ਰਹਾ ਰੋਟੀ। ਐ ਸੁੰਡ ਨੱਚਦੇ ਫਿਰਦੇ ਨੇ ਬਾਬੇ, ਬੇਇੱਜ਼ਤੀ ਵਾਲੀ ਕੀ ਗੱਲ ਆ ਯਾਰ। ਹੁਣ ਤਾਂ ਸੁੰਡ ਵੀ ਰੱਖਿਆ ਲੋਕਾਂ ਨੇ, ਕੁੱਤੇ ਬਿੱਲੇ ਬੱਚੇ ਲੋਕਾਂ ਨੇ ਸ਼ੇਰ ਰੱਖ ਲਏ, ਤਾਂ ਕਿ ਤਾਂ ਸੁੰਡ ਰੱਖ ਲਿਆ।
ਬਾਬੇ ਦਾ ਫੰਡ ਰੱਖਿਆ ਹੋਇਆ।
ਦੇਖ
ਬਾਬੇ ਕੁਛ ਰੱਖ ਕੇ ਸੁੰਡ ਨੂੰ।
ਹਾਂ ਹਾਂ ਪੂਰਾ।
ਐ ਮਸਤ ਆ ਬਾਬਾ, ਸਿਰ 'ਚ ਰੱਖਦਾ ਬਿਠਾ ਕੇ ਇਹਨੂੰ।
ਬਾਬਾ ਜੀ
ਓਏ ਬਾਬੇ ਬਾਜ
ਡੈਡੀ ਦੇ ਹੈ।
ਕਿਵੇਂ ਲੰਬੜਦਾਰ ਰੱਖੀ ਫਿਰਦਾ ਨਾ,
ਰੱਖਦੇ ਬਾਬੇ ਦਾ ਬਾ ਪੂਰੀ ਪੂਰੀ ਵੀਡੀਓ ਇਹਨਾਂ ਦੇ। ਬਾਬੇ ਦਾ ਬਾਜ ਰੱਖਦੇ ਹੁੰਦੇ ਨੇ।
ਇਹਨੇ ਸੁੰਡ ਰੱਖ ਲਿਆ ਜੀ।
ਫਣ ਚੱਕਦਾ ਬਾਬੇ ਦਾ ਫੁ- ਸੁੰਡ ਫਣ ਚੱਕਦਾ।
ਅੰਕਲ ਜੀ ਪਾਣੀ।
ਪਾ ਦੋ ਬਾਬੇ ਨੂੰ ਪਾਣੀ, ਸੁੰਡ ਨਹੀਂ ਪੀਣਾ ਵਿੱਚੋਂ ਹਿੱਸਾ।
ਆ ਇੱਧਰ ਪਾਓ ਜੀ।
ਹੁਣ ਤਾਂ ਚੱਕ ਦੂ ਹਾਂ ਤਾਂ ਬਸ ਬਣ ਗਿਆ ਹੁਣ ਤਾਂ।
ਹਾਂ ਤਾਂ ਬਾਬੇ
ਆ ਯਾਰ ਕੋਈ ਲਾ ਦੇ,
ਰੋਟੀਆਂ ਦਸ ਕੇ ਖਾਈਆਂ ਗਈਆਂ ਨੇ।
ਹਾਂ।
ਖੜਾ ਕਰ ਇਹਨੂੰ ਮਰ ਜਾਏਗਾ।
ਢਿੱਡ ਜੱਗੇ ਵਿੱਚ ਹੋ ਜੂਗੀ ਰੋਟੀ।
ਦਸ ਰੋਟੀਆਂ ਖਾ ਕੇ ਕਹਿੰਦਾ ਇਹ ਰੋਟੀ ਨੀ ਲੰਘਦੀ, ਸੇਮੀਆਂ ਖਾ ਰਿਹਾ।
ਸਰੀਰ ਢਿੱਲਾ ਹਲੇ।
ਅੱਛਾ ਜੀ,
ਹਾਂ, ਦਸ ਕੇ ਖਾਈਆਂ ਗਈਆਂ ਨੇ ਅੱਜ।
ਹਲੇ ਥੋੜੀ ਜਿਹੀ ਕਾਹਰ ਆ ਬਾਈ।
ਲੰਬੜਦਾਰ ਜੀ ਵਿਚਾਰ ਦੋ ਕੋਈ ਇਹਦੇ ਬਾਰੇ।
ਇਹ ਸਾਡਾ ਬੰਦਾ ਗ੍ਰੇਟ ਬੰਦਾ ਸਾਰਿਆਂ ਚੋਂ, ਕਿਸੇ ਨੂੰ ਭੁੱਖਾ ਨਹੀਂ ਮਰਨ ਦਿੰਦਾ ਹੈਗਾ।
ਅੱਛਾ ਜੀ।
ਇਹਦਾ ਠੰਡਾ ਆ ਜੇ, ਤੱਤਾ ਆ ਜੇ, ਚਾਹ ਆ ਜੇ, ਪਾਣੀ ਆ ਜੇ, ਸਭ ਹਾਜ਼ਮ ਆ ਸਾਡੇ।
ਅਗਲੇ ਜਿਹਦੇ ਵੱਢ ਕੇ ਜਾਂਦਾ, ਵੱਢ ਕੇ ਵਗ ਜਾਂਦਾ, ਅਗਲੇ ਨੂੰ ਪਹਿਲਾਂ ਕਹਿੰਦਾ ਵੀ ਸ਼ਾਮ ਨੂੰ ਮੈਂ ਰੋਟੀ ਲੈਣ ਆਉ।
ਕੋਈ ਨਹੀਂ ਕੋਈ ਹੋਰ ਤਾਂ ਕੀ ਹੁੰਦਾ ਯਾਰ, ਖੋਲਣੇ ਪੈਂਦੇ ਨੇ ਹੁਣ।
ਆਪਣੇ ਪਰਦੇ ਆਪੇ ਖੋਲੀ ਜਾਂਦੇ ਨੇ ਸੀ।
ਉਹਨੂੰ ਖਾ ਲੈਣ ਦਾ ਜਰ ਰਹਿਣ ਦੇ ਬਸ।
ਕੀ ਕਹਿੰਦਾ ਤਾ ਇਹ
ਹਜਮ ਨਹੀਂ ਆਉਂਦੀ ਕਹਿੰਦਾ।
ਬਾਬੇ? ਕੀ ਕਹਿੰਦਾ ਤਾ ਇਹ?
ਇਹ ਕਹਿੰਦਾ ਭੁੱਖ ਨਹੀਂ ਲੱਗਦੀ ਮੈਨੂੰ।
ਹਾਂ
ਦਸ ਖਾ ਗਿਆ ਰੋਟੀਆਂ, ਹਾਂ ਛੇਵੇਂ ਦੁਬਾਰੇ ਪਵਾ ਰਿਹਾ।
ਬਸ ਕੋਈ ਨੀ, ਇਹਨੇ ਸੋਣਾ ਵੀ ਆ ਪੁੱਤ। ਓਹੋ, ਕਹਿੰਦਾ ਵਾਹਿਗੁਰੂ ਸ਼ੁਕਰ ਆ ਵਾਹਿਗੁਰੂ ਦਾ ਯਾਦ ਕਰ ਲਿਆ ਤੈਨੇ ਦਸ ਰੋਟੀਆਂ ਖਾ ਕੇ, ਕੌਲੀ ਸੇਮੀਆਂ ਦੀ ਖਾ ਕੇ।
ਦੂਈ ਗੱਲ ਹੀ।
ਦੂਈ ਕੌਲੀ ਨੂੰ ਕਰ ਲਿਆ, ਕਹਿੰਦਾ ਵਾਹਿਗੁਰੂ। ਹੈ ਚਾਚਾ, ਆ ਗਿਆ ਚਮਚਾ ਮੂੰਹ ਚ।
ਰੋਟੀ ਗਾੜੀ ਵੀ ਔਖੀ ਕਰਤੀ।
ਬਾਹਰ ਕਢਾ ਕੇ ਹਟੇ। ਬਾਹਰ।
ਸਹਿਜ ਖਰੋੜ ਹੈ ਧੋਨੀ ਜੱਟ ਦੇ ਨਾਂ ਤੇ ਬੁਲਾਇਆ ਜਾਂਦਾ ਪਿੰਡ 'ਚ ਮੁੰਡਾ।
ਹਾਂਜੀ।
ਨਾਲ ਲੰਬੜਦਾਰ ਸੁਖਮਨ ਆ, ਕਹਿੰਦਾ ਪ੍ਰਸ਼ਾਦੇ ਖਾ ਰਹੇ ਨੇ ਦੋਹੇ ਭਾਈ, ਕਹਿੰਦਾ ਪਿਆਰ ਆ ਬਹਿ ਕੇ ਇਕੱਠੇ। ਹੈ ਓਏ,
ਹਾਂ ਜੀ ਹਾਂ, ਬਹੁਤ ਪਿਆਰ।
ਰਾਤ ਨੂੰ ਕਣਕ ਵਢਾ ਰਹੇ ਹੋ ਹੈ?
ਹਾਂ, ਉਹ ਤੇ ਦੋ ਪਸੀਨੇ ਚੱਲ ਰਹੀਆਂ।
ਚੜਾਈ ਆ ਜੱਟਾਂ ਦੀ, ਉਹ ਦੇਖੋ ਬਈ ਦੋ ਚੱਲ ਰਹੀਆਂ ਨੇ। ਜੱਟ ਬੈਠੇ ਦੋਹੇ ਰੋਟੀ ਖਾ ਰਹੇ ਨੇ ਟੌਰ ਨਾਲ।
ਆ ਕਹਾ ਬੰਦਾ ਆ ਗਿਆ ਹੋਰ ਰੋਟੀਆਂ।
ਪ੍ਰਧਾਨ ਜੀ ਬੈਠੋ, ਇੱਕ ਪਿੱਛੇ ਖੜਾ ਬੜਾ।
ਦੇਖੋ ਜੀ, ਜੱਟ ਰਾਤ ਨੂੰ ਜੀਰੀ ਕਣਕ ਵਢਾ ਰਹੇ ਨੇ।
ਬਾਇਆ ਦਰਸ਼ਨ ਫੋਰਮੈਨ
ਪ੍ਰਸਾਦੇ ਛਕਾ ਰਹੇ ਨੇ।
ਦੋ ਦੋ ਮਸ਼ੀਨਾਂ ਚੱਲਦੀਆਂ, ਇੱਕ ਖੇਤ 'ਚ ਦੋ ਦੋ।
ਆਇਆ ਦਰਸ਼ਨ ਵੀਰੇ, ਕਲਾਸ ਫੈਲੋ ਵੀ ਰਿਹਾ ਬਈ ਮੇਰੇ ਇਹ। ਹਾਂ,
ਆ ਜਾ ਵੀ ਕਲਾਸ ਵੱਲੋਂ।
ਛੋਟੇ ਜਿਹੀ ਉਮਰ ਦੇ ਮਿੱਤਰ ਆ ਜੀ, ਕਹਿੰਦਾ ਹੁਣ ਵੱਡੇ ਹੋ ਗਏ।
ਪਹਿਲਾਂ ਪਾਣੀ ਪਾ ਮਾੜਾ ਜਿਹਾ।
ਪਾਣੀ ਪਾ ਦੇਣੇ ਇੱਕ ਮਿੰਟ ਦੇ, ਮੈਨੂੰ ਤੈਨੂੰ ਸੇਮੇ ਪਾ ਦੇਣੇ, ਦਾਲ ਪਾਤੀ।
ਸਾਡੇ ਡਰਾਈਵਰ ਸਾਹਿਬ, ਫੋਰਮੈਨ ਸਾਹਿਬ
ਹਾਂ
ਹਾਂਜੀ,
ਹਾਏ ਹਾਏ, ਫੋਰਮੈਨ ਕਰ ਲੈ ਹੁਣ। ਨਹੀਂ ਤਾਂ ਪਤਾਰਤਾ।
ਚੱਕੋ ਸੇਵੀਆਂ ਨਾਲ ਸੇਵੀਆਂ ਵੀ ਨੇ।
ਤੇ ਨਾਲ ਸਾਡੇ ਮਸ਼ੀਨ ਦੇ ਮਾਲਕ ਸਾਹਿਬ
ਸੁਖਮਨ ਲੰਬੜਦਾਰ।
ਛੋਟੇ ਛੋਟੇ ਸੁਖਮਨ।
ਸੁਖਮਨ ਲੰਬੜਦਾਰ।
ਹਾਂ ਜੀ,
ਬਾਈ ਜੀ ਦੇ ਮਸ਼ੀਨ ਚੱਲ ਰਹੀ ਹੈ ਜੀ। ਬਾਬੇ ਦੀ ਕਿਰਪਾ ਨਾਲ ਬਾਬੇ ਨਾਨਕ ਦਾ ਲਾਇਆ ਹੋਇਆ ਲੰਗਰ ਅੱਜ ਵੀ ਟੁੱਟ ਵਰਤੂਗਾ।
ਹੋਰ।
ਹਾਂ ਦਰਸ਼ਨ ਫੋਰਮੈਨ ਹੀ ਖਾਂਦੇ ਹਨ ਰੋਟੀਆਂ ਜੀ, ਨਾਲ ਮੱਛਰਾਂ ਨਾਲ ਲੜਾਈ ਕਰਦੇ ਹੋਏ। ਹੈਂ ਦਰਸ਼ਨ,
ਉਹ ਭਰਨਾ ਪੈ ਜਾਣਾ ਹੁੰਦਾ ਡਰਾਈਵਰ।
ਕੀ ਭਰਨਾ ਤੈਨੇ?
ਅੱਜ ਬੱਚਾ ਧੋ ਕੇ ਭਰੀ,
ਦੇਖ ਲੈ ਬਾਈ ਕੀ ਕਹਿੰਦਾ, ਧੋ ਕੇ ਭਰੀ ਕਹਿੰਦਾ। ਸਾਬਣ ਨਾਲ ਧੋ ਦਿਆ ਕਿ ਸ਼ੈਂਪੂ ਨਾਲ?
ਸਾਬਣ ਨਾਲ ਧੋ ਦੀ।
ਕੋਨੀ ਕੱਲ ਲੱਗ ਸਾਬਣ ਲਈ ਚ ਬੱਚੇ ਧੋਣ ਵਾਸਤੇ ਦਰਸ਼ਨ ਫੋਰਮੈਨ ਨੇ ਕਿਹਾ। ਠੀਕ ਆ ਸੁਖਮਨ?
ਹਾਂ ਜੀ ਹਾਂ, ਫੋਰਮੈਨ ਦੀ ਗੱਲ ਕਿੱਥੇ ਮੋੜਾਂਗੇ ਆਪਾਂ।
ਆ ਇੱਕ ਆ ਚੱਲ ਰਹੀ ਨੇੜੇ, ਇੱਕ ਲੰਘ ਗਈ ਦੂਰ। ਦੇਖੋ ਜੀ ਮੱਛਰ ਕਿਵੇਂ ਆ ਰਿਹਾ। ਕਹਿੰਦਾ ਕਹਿੰਦਾ ਜੱਟਾਂ ਦੇ ਸਪਲੈਂਡਰ।
ਲੈ ਹੁਣ ਲੰਗਰੀ ਜੀ ਵੀ ਆਪ ਛਕਣ ਲੱਗ ਗਏ ਪ੍ਰਸ਼ਾਦੇ ਸਭ ਨੂੰ ਛਕਾ ਕੇ।
ਨਾ ਲਾਸਟ ਚ ਆ ਗਈ ਬਾਰੀ ਆਪਣੀ।
ਇੱਧਰ ਆ ਲੰਬਾਈ ਨੇ ਛਕ ਲਏ ਫੋਰਮੈਨ ਸਾਹਿਬ।
ਬਾਈ ਇੱਕ ਗੱਲ ਹੋਰ ਨਾ, ਕੋਈ ਇੱਕ ਦੱਸ ਰਿਹਾ ਸੱਤਰ ਮਣੀ, ਕੋਈ ਪੈਂਹਠ ਮਣੀ, ਪਤਾ ਨਹੀਂ ਵੀ ਸੱਚ ਆ ਕਿ ਝੂਠ ਆ। ਆਪਾਂ ਵੱਢ ਰਹੇ ਕਣਕ ਤੁਹਾਡੇ ਸਾਹਮਣੇ ਨਾ। ਕੱਲ੍ਹ ਨੂੰ ਮੰਡੀ 'ਚ ਜਿੰਨੇ ਹੀ ਮਣੀ ਨਿਕਲੂ ਕੰਡੇ ਤੋਂ ਬਾਅਦ ਤੁਹਾਨੂੰ ਸਾਰਾ ਸੱਚੇ ਦੱਸੂ ਯਾਰ।
ਹਾਂਜੀ, ਸੇਵੀਆਂ ਪਾਈਏ ਜੀ ਹੋਰ।
ਕਹਿੰਦਾ ਸੁਖਮਨ ਦਰਸ਼ਨ ਨੂੰ ਪੁੱਛਦਾ ਹੋਇਆ ਸੇਵੀਆਂ ਪਾਈਏ ਜੀ ਹੋਰ, ਕਹਿੰਦਾ ਇਹ ਤਾਂ ਖਾਈ ਜਾਊਗਾ, ਖਵਾਈ ਜਾਊ। ਆਪਾਂ ਬਈ ਹੱਕ ਤਾਂ ਫਿਰ ਟਰੈਕਟਰ ਦਾਣੇ ਪਾਉਣ ਵੱਲ ਨੂੰ, ਕਿਉਂਕਿ ਦੋ ਮਸ਼ੀਨਾਂ ਲੱਗਣ ਕਰਕੇ ਬਈ ਛੇਤੀ ਟਰਾਲੀ ਭਰ ਜਾਂਦੀ ਸੀ ਨਾ। ਆ ਮੈਂ ਚੱਲਿਆ ਫਿਰ ਘੋਨੀ ਲੈ ਕੇ ਆ ਗਿਆ ਖਾਲੀ ਟਰੈਕਟਰ ਉੱਧਰੋਂ। ਇੱਕ ਆ ਜਾਂਦਾ, ਇੱਕ ਆ ਜਾਂਦਾ, ਦੋਏ ਮਸ਼ੀਨਾਂ ਦੋਏ ਪਾਸੋਂ ਪਾਈ ਜਾਂਦੀਆਂ ਨੇ ਬਈ। ਇਹ ਵੀ ਬੜਾ ਨਜ਼ਾਰਾ ਆਇਆ ਯਾਰ। ਆਜੋ ਤੁਹਾਨੂੰ ਦਿਖਾਉਂਦੇ ਹਾਂ ਬਾਈ ਕਿਵੇਂ ਲਾਈਟਾਂ ਨਾ ਤਿੱਖੀਆਂ ਇੱਕ ਦੂਜੇ ਅੱਖਾਂ 'ਚ ਪੈਂਦੀਆਂ ਨੇ। ਦੂਏ ਖੇਤ ਚੱਲੇ ਬਾਈ ਆਪਾਂ ਇੱਥੇ ਇੱਕ ਤੋਂ ਵੱਢ ਕੇ ਦੂਏ ਖੇਤ ਜਾਂਦੇ ਹੋਏ। ਆਹ ਦੇਖੋ ਇੱਦਾਂ ਗਟਵਾਲ 'ਚ ਦਾਣੇ ਕਿਵੇਂ ਬੱਲੀਆਂ ਵੱਢੀਆਂ ਜਾਂਦੀਆਂ ਹਨ। ਆਹ ਕਿੰਨੀ ਤੇਜ਼ ਚੱਲ ਰਹੀ ਹੈ ਯਾਰ। ਇੱਧਰ ਦੇਖੋ, ਐ ਡੈਂਕ 'ਚ ਦਾਣੇ ਬਣ ਕੇ ਜਾਂਦੇ ਨੇ। ਇਹ ਤੋਂ ਤਾਂ ਕਹਿੰਦਾ ਟਰਾਲੀ 'ਚ ਪੈ ਜਾਂਦੇ ਨੇ ਬਾਈ। ਉਹ ਤੋਂ ਬਾਅਦ ਆਪਾਂ ਚਲਾਈ ਮਸ਼ੀਨ ਬਾਈ। ਬਾਈ ਹਨੇਰੀ ਤੂਫਾਨ ਇੰਨਾ ਕੁ ਆ ਗਿਆ ਤਾ ਨਾ ਸਾਢੇ ਗਿਆਰਾਂ ਵਜੇ ਤੇ। ਆਹ ਦੇਖੋ ਮੱਛਰ ਕਿਵੇਂ ਹਨਾ ਆ ਰਹੇ ਨੇ, ਬਹੁਤ ਜ਼ਿਆਦਾ ਬਾਈ। ਬਰੀਕ ਬਰੀਕ ਕਣੀਆਂ ਵੀ ਆਉਣ ਲੱਗ ਜਾਂਦੀਆਂ ਫੇਰ ਵੀ। ਆਹ ਦੇਖੋ ਹਵਾ ਦੇਖ ਲਓ, ਪੱਲੀਆਂ ਕਿਵੇਂ ਉੱਡ ਰਹੀਆਂ। ਬਾਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦਿਓ। ਹੋਰ ਇਹ ਤੋਂ ਘੈਂਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ ਨਾ ਮੇਰਾ ਭਾਈ। ਉਹ ਤੋਂ ਬਾਅਦ ਆਪਣਾ ਕਣਕ ਵੱਢੀ ਗਈ ਤੇ ਆਪਾਂ ਨੇ ਮਸ਼ੀਨ ਬਾਗੀ, ਦੋਹੇ ਟਰੈਕਟਰ ਹੱਕ ਤੇ। ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ, ਤੁਸੀਂ ਸਾਰੇ ਤੰਦਰੁਸਤ ਹੋਵੋਗੇ। ਆਪਾਂ ਵੀ ਚੱਲੇ ਬਈ ਘਰ ਨੂੰ, ਮੰਡੀ ਦੇ ਦਿਖਾਉਂਦੇ ਹਾਂ ਹੁਣ ਸਾਨੂੰ।